ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਾਜ, ਤੁਹਾਡਾ ਆਪਣਾ ਰਾਜ ਚਿੱਤਰਕਾਰ। ਦੋਸਤੋ, ਕਿਰਪਾ ਕਰਕੇ ਅੱਜ ਦੀ ਵੀਡੀਓ ਤੇ ਕਮੈਂਟ ਕਰਨ ਤੋਂ ਪਹਿਲਾਂ ਕਿਰਪਾ ਕਰਕੇ ਮੇਰੀ ਦੋ ਤਿੰਨ ਲਫ਼ਜ਼ਾਂ ਦੀ ਗੱਲ ਸੁਣ ਲਿਓ ਪਲੀਜ਼। ਕਮੈਂਟ ਕਰਨ ਤੋਂ ਪਹਿਲਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖੋ, ਉਸ ਤੋਂ ਬਾਅਦ ਆਪਣਾ ਕਮੈਂਟ ਦਿਓ। ਤੁਹਾਡੇ ਲਈ ਕਮੈਂਟ ਬਾਕਸ ਹਮੇਸ਼ਾ ਲਈ ਖੁੱਲ੍ਹਾ ਰੱਖਿਆ ਹੋਇਆ। ਸੋ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰ ਲਿਓ ਜੀ। ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਅੱਜ ਦੀ ਵੀਡੀਓ ਦਾ ਮਕਸਦ ਇਹ ਸੀਗਾ ਕਿ ਅਸੀਂ ਆਪਣੇ ਆਪ ਨੂੰ ਬਣਾ ਲੈਂਦੇ ਹਾਂ ਕਿ ਨਾ, ਕਈ ਲੋਕ ਜਿੱਦਾਂ ਕਰਦੇ ਹੁੰਦੇ ਨੇ, ਆਪਣੇ ਧੌਣ 'ਚ ਸਰੀਆ ਫਸਾ ਲੈਂਦੇ ਨੇ ਵੀ ਮੈਂ ਪਤਾ ਨਹੀਂ ਕੀ ਚੀਜ਼ ਬਣ ਗਿਆ ਨਾ। ਆਪਾਂ ਆਪਣੇ ਆਪ ਨੂੰ ਜਾਣਨ ਲਈ ਇਹ ਵੀਡੀਓ ਬਣਾਈ ਆ ਕਿ ਮੈਂ ਵੀ ਆਪਣੇ ਤੇ ਟੌਪਿਕ ਤੇ ਗੱਲ ਵਿਸ਼ੇ ਤੇ ਕਰਦਾ। ਕਈ ਵਾਰੀ ਬੰਦੇ ਨੂੰ ਲੱਗਦਾ ਹੁੰਦਾ ਕਿ ਮੈਂ ਐਂ ਕਰ ਦਊਂਗਾ, ਐਂ ਕਰ ਦਊਂਗਾ ਨਾ। ਜਦੋਂ ਆਪਾਂ ਰੀਅਲ ਲਾਈਫ ਵਿੱਚ ਰੀਅਲ ਪਿਕਚਰ ਨਾਲ ਜੋੜ ਕੇ ਆਪਣੀ ਡਰਾਇੰਗ ਨੂੰ ਦੇਖਦੇ ਹਾਂ ਤਾਂ ਉਹ ਕਿੱਦਾਂ ਨਿਕਲ ਕੇ ਆਉਂਦੀ ਆ, ਉਦੋਂ ਪਤਾ ਲੱਗਦਾ ਕਿ ਅਸੀਂ ਕਿੱਡੇ ਕੁ ਜਾਫੀ ਹਾਂ। ਇਸੇ ਕਰਕੇ ਅੱਜ ਦੀ ਵੀਡੀਓ ਦਾ ਵਿਸ਼ਾ ਇਹੀ ਸੀ ਕਿ ਆਪਣੇ ਆਪ ਨੂੰ ਜਾਣਨਾ ਕਿ ਅਸੀਂ ਆਪਣੇ ਆਪ ਨੂੰ ਕਿਸ ਲੈਵਲ ਤੇ ਰੱਖਿਆ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ। ਪਹਿਲੀ ਵੀਡੀਓ ਅਸੀਂ ਤਿਆਰ ਕਰ ਰਹੇ ਹਾਂ ਜੋ ਨਾਲ ਦੀ ਨਾਲ ਡਰਾਇੰਗ ਇੱਧਰ ਚੱਲਦੀ ਪਈ ਆ ਦਿਲਜੀਤ ਦੋਸਾਂਝ ਦੀ, ਜੋ ਆਪਾਂ ਪੈਨਸਲ ਕਲਰ ਨਾਲ ਬਣਾ ਰਹੇ ਹਾਂ। ਦੂਸਰੀ ਤਸਵੀਰ ਬਣਾ ਰਹੇ ਹਾਂ ਜਿਹੜੀ ਆਪਾਂ ਉਹ ਸਵਰਗਵਾਸੀ ਸਰਦਾਰ ਸਿੱਧੂ ਮੂਸੇਵਾਲਾ, ਜੋ ਕਿ ਵਰਲਡ ਫੇਮਸ, ਇੱਕ ਮਰਿਆ ਹੋਇਆ ਇਨਸਾਨ ਵੀ ਬੋਲਦਾ। ਅੱਜ ਬੜੀ ਫਿਰ ਤਕੜੀ ਫੀਲਿੰਗ ਆ ਰਹੀ ਹੈ ਸਾਰਿਆਂ ਨੂੰ। ਮੇਰੇ ਮਨ 'ਚ ਤਾਂ ਐਂ ਲੱਗਦਾ ਜਿਵੇਂ ਉਹ ਜਿਉਂਦਾ ਹੀ ਹੋਵੇ। ਬਾਕੀ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਕਿ ਸਿੱਧੂ ਮੂਸੇਵਾਲਾ ਹਲੇ ਤੁਰਿਆ ਕਿ ਹਲੇ ਹੈ, ਮਤਲਬ ਕਿ ਸਵਰਗਵਾਸੀ ਬਣਿਆ ਕਿ ਹਲੇ ਸਵਰਗਵਾਸੀ ਉਸਨੂੰ ਨਾ ਮੰਨੀਏ, ਕਿਉਂਕਿ ਇੱਕ ਸਵਰਗਵਾਸੀ ਬੰਦਾ ਕਦੇ ਨਹੀਂ ਬੋਲਦਾ ਹੁੰਦਾ ਕਿ ਜਿੱਦਾਂ ਆਪਾਂ ਗਾਣੇ ਦੇ ਲਗਾਤਾਰ ਸੁਣਦੇ ਆ ਰਹੇ ਹਾਂ। ਸੋ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਬਾਕੀ ਦੂਜੀ ਤਸਵੀਰ ਅਸੀਂ ਸਿੱਧੂ ਮੂਸੇਵਾਲਾ ਦੀ ਬਣਾ ਰਹੇ ਹਾਂ, ਉਹ ਸਿਰਫ ਅਸੀਂ ਪੈਨਸਲ ਦੇ ਨਾਲ ਹੀ ਬਣਾਈ ਆ, ਜੋ ਕਿ ਬਹੁਤ ਹੀ ਪਿਆਰੀ ਬਣੀ ਆ, ਜੋ ਨਾਲ ਦੀ ਨਾਲ ਇੱਥੇ ਡਰਾਇੰਗ ਚੱਲਦੀ ਪਈ ਆ। ਤੀਸਰੀ ਤਸਵੀਰ ਬਣਾਈ ਆ ਅਸੀਂ ਕਾਕਾ ਜੀ ਦੀ, ਜੋ ਕਿ ਕਾਕਾ ਜੀ ਦਾ ਰੰਗ ਮੇਰੇ ਵਾਂਗ ਕੁਦਰਤੀ ਥੋੜ੍ਹਾ ਜਿਹਾ ਪੱਕਾ ਹੀ ਆ। ਸੋ ਉਹਦੀ ਡਰਾਇੰਗ ਅਸੀਂ ਲਾਲ ਔਰ ਕਾਲੇ ਪੈਨ ਨਾਲ ਬਣਾਈ ਆ ਸਿਰਫ, ਉਹ ਵੀ ਬਹੁਤ ਸੋਹਣੀ ਬਣੀ ਆ, ਨਾਲ ਦੀ ਨਾਲ ਡਰਾਇੰਗ ਚੱਲਦੀ ਪਈ ਆ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਪਿਆਰੀਆਂ ਤਸਵੀਰਾਂ ਬਣੀਆਂ ਨੇ, ਵਧੀਆ ਲੱਗਦੀਆਂ ਨੇ। ਕੁਛ ਹੱਦ ਤੱਕ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਬਰਾਬਰ ਇਹਨਾਂ ਦੇ ਆਹ ਮੁਕਾਮ ਤੱਕ ਬਰਾਬਰ ਪਿਕਚਰ ਦੇ ਨਾਲ ਮੈਚ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੀ ਡਰਾਇੰਗ ਕਾਫੀ ਹੱਦ ਤੱਕ ਮੈਚ ਕਰਦੀ ਪਈ ਆ। ਫਿਰ ਵੀ ਕਿਤੇ ਕਿਤੇ ਸਾਡੇ ਨਾਲ ਵਿੱਚ ਕਮੀਆਂ ਬਹੁਤ ਹਜੇ ਪਈਆਂ ਨੇ ਜੋ ਅਸੀਂ ਕੱਢਣੀਆਂ ਨੇ। ਸੋ ਸਾਡੇ ਚੈਨਲ ਨਾਲ ਜੁੜੋ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹਮੇਸ਼ਾ ਆਪਾਂ ਨਵੀਆਂ ਨਵੀਆਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਜੋ ਕਿ ਬਹੁਤ ਹੀ ਗੁਣਕਾਰੀ ਸਾਰਿਆਂ ਲਈ ਸਾਬਤ ਹੋ ਸਕਦੀਆਂ ਨੇ। ਸੋ ਮੈਂ ਰਾਜ, ਤੁਹਾਡਾ ਆਪਣਾ ਰਾਜ ਚਿੱਤਰਕਾਰ, ਬਹੁਤ ਹੀ ਵਧੀਆ ਟੌਪਿਕ ਤੇ ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਊਂਗਾ। ਜਦ ਤੱਕ ਲਈ ਸਤਿ ਸ਼੍ਰੀ ਅਕਾਲ।